ਪਾਣੀ ਦਾ ਬਹਾਅ ਬਹੁਤ ਤੇਜ਼ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਲਗਾਤਾਰ ਪਾਣੀ ਬਹੁਤ ਤੇਜ਼ੀ ਦੇ ਨਾਲ ਨਿਕਲ ਰਿਹਾ। ਦੂਸਰੇ ਪਾਸੇ ਜਿੰਨੇ ਵੀ ਇੱਥੇ ਬੰਨ ਨੇ, ਉਹਨਾਂ ਨੂੰ ਲਗਾਤਾਰ ਰੋੜਦਾ ਹੋਇਆ ਨਜ਼ਰ ਆ ਰਿਹਾ। 10 ਫੁੱਟ ਦਾ ਬੰਨ ਸੀਗਾ ਜੋ ਸਾਰਾ ਢਹਿ ਢੇਰੀ ਹੋ ਗਿਆ, ਕਿਉਂਕਿ ਪਾਣੀ ਦੇ ਬਹਾਵ ਦੇ ਵਿੱਚ ਰੁੜ ਗਿਆ। ਪਾਣੀ ਪਿੱਛੋਂ ਬਹੁਤ ਤੇਜ਼ ਆ ਰਿਹਾ ਹੈ। ਇੱਧਰਲੀ ਸਾਈਡ ਸਾਰੀ ਆ ਉਹ ਖਤਮ ਹੋ ਚੁੱਕੀ ਹੈ, ਮਿੱਟੀ ਜਿਹੜੀ ਹੈ ਲਗਾਤਾਰ ਗਿਰਦੀ ਪਈ ਹੈ। ਇਸ ਜਗ੍ਹਾ ਤੇ ਜੋ ਲੋਕ ਸੀ, ਉਹਨਾਂ ਨੂੰ ਇੱਥੋਂ ਕੱਢਿਆ ਜਾ ਰਿਹਾ, ਜੋ ਘਰ ਨੇ ਉਹ ਖਾਲੀ ਕਰਾਏ ਜਾ ਰਹੇ ਨੇ। ਔਰ ਇਸ ਜਗ੍ਹਾ ਤੇ ਤਮਾਮ ਲੋਕ ਸੀਗੇ ਜੋ ਮਿਹਨਤ ਕਰ ਰਹੇ ਸੀ, ਟਰਾਲੀਆਂ ਲੈ ਲੈ ਕੇ ਬੰਨ ਲਾ ਰਹੇ ਸੀ। ਹਾਲਾਂਕਿ ਉਹ ਬੰਨ ਸਾਰਾ ਟੁੱਟ ਚੁੱਕਾ ਹੈ। ਦੇਖੋ, ਮੈਂ ਲੁਧਿਆਣਾ ਦੇ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਸਥਿਤੀ ਹਜੇ ਵੀ ਬਹੁਤ ਨਾਜ਼ੁਕ ਜਿਹੜੀ ਆ ਬਣੀ ਹੋਈ ਆ, ਕਿਉਂਕਿ ਬੰਨ ਜਿਹੜਾ ਲਗਾਤਾਰ ਖੁਰਦਾ ਹੋਇਆ ਨਜ਼ਰ ਆ ਰਿਹਾ, ਮਿੱਟੀ ਜਿਹੜੀ ਆ ਢਹਿ ਢੇਰੀ ਹੋ ਰਹੀ ਆ ਔਰ ਇੱਥੇ ਦਰਖਤ ਵੀ ਨੇ ਜੋ ਨਾਲ ਦੀ ਨਾਲ ਗਿਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਮੈਂ ਸਸਰਾਲੀ ਦੇ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਬੰਨ ਦੇ ਉੱਤੇ ਖੜਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਪਾਣੀ ਦਾ ਬਹਾਅ ਬਹੁਤ ਤੇਜ਼ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਲਗਾਤਾਰ ਪਾਣੀ ਬਹੁਤ ਤੇਜ਼ੀ ਦੇ ਨਾਲ ਨਿਕਲ ਰਿਹਾ ਔਰ ਦੂਸਰੇ ਪਾਸੇ ਜਿੰਨੇ ਵੀ ਇੱਥੇ ਬੰਨ ਨੇ, ਉਹਨਾਂ ਨੂੰ ਲਗਾਤਾਰ ਰੋੜਦਾ ਹੋਇਆ ਨਜ਼ਰ ਆ ਰਿਹਾ। ਔਰ ਜਿਸ ਜਗ੍ਹਾ ਤੇ ਮੈਂ ਮੌਜੂਦ ਆ, ਇਸ ਜਗ੍ਹਾ ਤੇ ਬੀਤੇ ਕੱਲ੍ਹ ਦੀ ਜੇਕਰ ਗੱਲ ਕਰੀਏ, ਇੱਥੇ ਦੋ ਦੋ ਤਿੰਨ ਤਿੰਨ ਟਰਾਲੀਆਂ ਲੰਘ ਰਹੀਆਂ ਸੀ, ਜੇਸੀਬੀ ਲੰਘ ਰਹੀ ਸੀ, ਇੱਥੇ ਤਮਾਮ ਮਿੱਟੀ ਜਿਹੜੀ ਆ ਪਾਈ ਜਾ ਰਹੀ ਸੀ, ਬੋਰੇ ਭਰ ਭਰ ਕੇ ਮਿੱਟੀ ਜਿਹੜੀ ਆ ਲਾਈ ਜਾ ਰਹੀ ਸੀ। ਪਰ ਉਹ ਜਗ੍ਹਾ ਹੁਣ ਨਹੀਂ ਹੈ, ਕਿਉਂਕਿ ਇੱਥੇ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਬੀਤੇ ਕੱਲ੍ਹ 10 ਫੁੱਟ ਦਾ ਬੰਨ ਸੀਗਾ ਜੋ ਸਾਰਾ ਢਹਿ ਢੇਰੀ ਹੋ ਗਿਆ, ਕਿਉਂਕਿ ਪਾਣੀ ਦੇ ਬਹਾਵ ਦੇ ਵਿੱਚ ਰੁੜ ਗਿਆ। ਤਾਂ ਮਹਿਜ਼ ਹੁਣ ਬੰਨ ਜੇਕਰ ਮੈਂ ਦੂਸਰੀ ਸਾਈਡ ਦਿਖਾਵਾਂ, ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਬੰਨ ਜਿਹੜਾ ਪੂਰਾ ਰੁੜ ਚੁੱਕਾ ਹੋਇਆ, ਮਹਿਜ਼ 1.5 ਫੁੱਟ ਦਾ ਬੰਨ ਜਿਹੜਾ ਉਹ ਰਹਿ ਚੁੱਕਾ ਹੋਇਆ, ਕਿਉਂਕਿ ਕਿਸੇ ਵੇਲੇ ਵੀ ਬੰਨ ਜਿਹੜਾ ਉਹ ਟੁੱਟ ਸਕਦਾ। ਔਰ ਕਈ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਜੋ ਖਬਰਾਂ ਵੀ ਚੱਲ ਰਹੀਆਂ ਨੇ ਕਿ ਬੰਨ ਜਿਹੜਾ ਟੁੱਟ ਚੁੱਕਾ ਹੈ, ਫਿਲਹਾਲ ਅਜਿਹੀਆਂ ਅਫਵਾਹਾਂ ਤੋਂ ਬਚੋ, ਕਿਉਂਕਿ ਮੈਂ ਇਸ ਵਕਤ ਬਿਲਕੁਲ ਸਪੋਰਟ ਤੇ ਮੌਜੂਦ ਆ, ਸਸਰਾਲੀ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਬੰਨ ਹਜੇ ਟੁੱਟਿਆ ਨਹੀਂ ਹੈ ਔਰ ਕਿਸੇ ਵੀ ਵੇਲੇ ਬੰਨ ਜਿਹੜਾ ਉਹ ਟੁੱਟ ਸਕਦਾ, ਕਿਉਂਕਿ ਪਾਣੀ ਪਿੱਛੋਂ ਬਹੁਤ ਤੇਜ਼ ਆ ਰਿਹਾ ਹੈ। ਇੱਧਰਲੀ ਸਾਈਡ ਸਾਰੀ ਆ ਉਹ ਖਤਮ ਹੋ ਚੁੱਕੀ ਹੈ, ਮਿੱਟੀ ਜਿਹੜੀ ਹੈ ਲਗਾਤਾਰ ਗਿਰਦੀ ਪਈ ਹੈ। ਔਰ ਇਸ ਪਿੰਡ ਦੇ ਵਿੱਚ ਜੇਕਰ ਇਸ ਸਸਰਾਲੀ ਪਿੰਡ ਦਾ ਜੇ ਬੰਨ ਟੁੱਟਦਾ ਹੈ, ਇਹ ਖੇਤ ਜਿਹੜੇ ਸਾਰੇ ਆ ਭਰ ਜਾਣਗੇ, ਖੇਤਾਂ ਦੇ ਵਿੱਚ ਪਾਣੀ ਆਏਗਾ, ਕਿ ਇਸ ਸਸਰਾਲੀ ਪਿੰਡ ਦੇ ਨਾਲ ਲੱਗਦੇ ਲੱਗਦੇ 24-25 ਪਿੰਡ ਨੇ, ਚਾਹੇ ਉਹ ਮਿਹਰਬਾਨ ਹੋਵੇ, ਸਸਰਾਲੀ ਹੋਵੇ ਜਾਂ ਔਰ ਕਈ ਪਿੰਡ ਨੇ, ਚਾਹੇ ਉਹ ਮੱਤੇਵਾੜਾ ਹੋਣ, ਤਾਂ ਕਿਤੇ ਨਾ ਕਿਤੇ ਪਿੰਡਾਂ ਨੂੰ ਬਹੁਤ ਨੁਕਸਾਨ ਹੋਏਗਾ। ਪਿੰਡਾਂ ਦੇ ਨਾਲ ਨਾਲ ਜੋ ਕਿਹਾ ਜਾ ਰਿਹਾ ਸ਼ਹਿਰਾਂ ਦੇ ਵਿੱਚ ਵੀ ਇਹਦਾ ਨੁਕਸਾਨ ਹੋਏਗਾ, ਕਿਉਂਕਿ ਲੁਧਿਆਣਾ ਸ਼ਹਿਰ ਨੂੰ ਪੂਰਾ ਮਾਤ ਜਿਹੜਾ ਉਹ ਪਾ ਸਕਦਾ, ਕਿਉਂਕਿ ਸਤਲੁਜ ਦਾ ਜੋ ਪਾਣੀ ਹੈ ਬਹੁਤ ਤੇਜ਼ ਬਹਾਵ ਹੈ, ਕਿਉਂਕਿ ਸਤਲੁਜ ਬਹੁਤ ਉਫਾਨ ਤੇ ਹੈ। ਇਸੇ ਸਤਲੁਜ ਨੇ ਜੋ ਫਿਰੋਜ਼ਪੁਰ ਦੇ ਵਿੱਚ ਬਹੁਤ ਤਬਾਹੀ ਮਚਾਈ, ਕਿਉਂਕਿ ਲਗਾਤਾਰ ਤਸਵੀਰਾਂ ਲਗਾਤਾਰ ਆਪਾਂ ਕਈ ਦਿਨਾਂ ਤੋਂ ਦੇਖ ਰਹੇ ਹਾਂ। ਔਰ ਇਸ ਜੇਕਰ ਮੈਂ ਸਸਰਾਲੀ ਦੀ ਗੱਲ ਕਰਾਂ ਤਾਂ ਕਈ ਦਿਨਾਂ ਤੋਂ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਜਿਹੜੇ ਲੋਕ ਨੇ, ਲਗਾਤਾਰ ਮਿਹਨਤ ਕਰ ਰਹੇ ਆ, ਲਗਾਤਾਰ ਬੰਨ ਲਗਾ ਰਹੇ ਸੀਗੇ ਕਿ ਬੰਨ ਨਾ ਟੁੱਟੇ। ਲਗਾਤਾਰ ਕਿਤੇ ਨਾ ਕਿਤੇ ਪ੍ਰਮਾਤਮਾ ਨੂੰ ਵੀ ਜੋ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਹੈ, ਪਰਮਾਤਮਾ ਨੂੰ ਕਿਹਾ ਜਾ ਰਿਹਾ ਕਿ ਪਰਮਾਤਮਾ ਬੰਨ ਨਾ ਟੁੱਟੇ, ਪਰ ਉਸ ਦੇ ਬਾਵਜੂਦ ਵੀ ਜਿਹੜਾ ਹਾਲਾਂਕਿ ਸਤਲੁਜ ਦੇ ਪਾਣੀ ਦਾ ਬਹਾਵ ਐਡੀ ਤੇਜ਼ ਹੈ, ਕਿਉਂਕਿ ਪਾਣੀ ਦੇ ਅੱਗੇ ਕਿਸੇ ਦਾ ਵੀ ਰੋਕ ਨਹੀਂ ਹੈ, ਲਗਾਤਾਰ ਪਾਣੀ ਜਿਹੜਾ ਜ਼ਮੀਨ ਖੋਰਦਾ ਹੋਇਆ ਨਜ਼ਰ ਆ ਰਿਹਾ। ਉਹ ਇਹ ਤਸਵੀਰ ਅਸੀਂ ਤੁਹਾਨੂੰ ਮੌਕੇ ਤੇ ਦਿਖਾ ਰਿਹਾ, ਗਰਾਊਂਡ ਜ਼ੀਰੋ ਤੋਂ ਰਿਪੋਰਟ ਤੁਹਾਨੂੰ ਦਿਖਾ ਰਿਹਾ। ਬਹਾਅ ਬਹੁਤ ਤੇਜ਼ ਹੈ, ਲਗਾਤਾਰ ਬਹਾਵ ਜਿਹੜਾ ਉਹ ਪਾਣੀ ਦਾ ਵੱਧਦਾ ਜਾ ਰਿਹਾ, ਪਾਣੀ ਉਫਾਨ ਤੇ ਆ, ਪਾਣੀ ਹੋਰ ਜਿਹੜਾ ਉੱਪਰ ਹੁੰਦਾ ਹੋਇਆ ਜਾ ਰਿਹਾ। ਸਸਰਾਲੀ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ, ਐਨਡੀਆਰਐਫ ਦੀਆਂ ਟੀਮਾਂ ਮੌਜੂਦ ਨੇ, ਲਗਾਤਾਰ ਇਸ ਜਗ੍ਹਾ ਤੇ ਜੋ ਲੋਕ ਸੀ ਉਹਨਾਂ ਨੂੰ ਇੱਥੋਂ ਕੱਢਿਆ ਜਾ ਰਿਹਾ, ਜੋ ਘਰ ਨੇ ਉਹ ਖਾਲੀ ਕਰਾਏ ਜਾ ਰਹੇ ਨੇ। ਔਰ ਇਸ ਜਗ੍ਹਾ ਤੇ ਤਮਾਮ ਲੋਕ ਸੀਗੇ ਜੋ ਮਿਹਨਤ ਕਰ ਰਹੇ ਸੀ, ਟਰਾਲੀਆਂ ਲੈ ਲੈ ਕੇ ਬੰਨ੍ਹ ਲਾ ਰਹੇ ਸੀ। ਹਾਲਾਂਕਿ ਉਹ ਬੰਨ੍ਹ ਸਾਰਾ ਟੁੱਟ ਚੁੱਕਾ ਹੋਇਆ, 1.5 ਫੁੱਟ ਦਾ ਬੰਨ੍ਹ ਜ਼ਰੂਰ ਬਚਿਆ, ਕਿਉਂਕਿ ਕਈ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਜ਼ਰੂਰ ਕਿਹਾ ਜਾ ਰਿਹਾ ਕਿ ਬੰਨ੍ਹ ਟੁੱਟ ਗਿਆ, ਪਰ ਅਜਿਹਾ ਕੁਝ ਨਹੀਂ ਹੈ। ਪਾਣੀ ਹਜੇ ਆ ਸਕਦਾ ਪਰ ਬੰਨ੍ਹ ਟੁੱਟਿਆ ਨਹੀਂ ਹੈ। ਸੋ ਹਾਲਾਂਕਿ ਘਰ ਛੱਡ ਕੇ ਲੋਕ ਜ਼ਰੂਰ ਜਾ ਰਹੇ ਨੇ, ਕਿਉਂਕਿ ਪ੍ਰਸ਼ਾਸਨ ਵੀ ਕਹਿ ਰਿਹਾ ਕਿ ਤੁਸੀਂ ਕਿਤੇ ਦੂਰ ਜਾ ਕੇ ਜੋ ਜਗ੍ਹਾਵਾਂ ਨੇ, ਚਾਹੇ ਸਕੂਲ ਵੱਡੇ ਵੱਡੇ ਹੈ, ਚਾਹੇ ਉਹ ਵੱਡੀਆਂ ਵੱਡੀਆਂ ਥਾਵਾਂ ਨੇ, ਉੱਥੇ ਜਾ ਕੇ ਤੁਸੀਂ ਰਹਿ ਸਕਦੇ ਹੋ, ਆਪਣਾ ਸਮਾਨ ਰੱਖ ਸਕਦੇ ਹੋ, ਚਾਹੇ ਉਹ ਗਾਵਾਂ ਮੱਝਾਂ ਨੇ, ਆਪਣਾ ਜਿਹੜਾ ਜਾਨਵਰ ਉਹਨਾਂ ਨੂੰ ਦੂਰ ਲੈ ਕੇ ਚੱਲ ਜਾਓ। ਪਰ ਸਥਿਤੀ ਜਿਹੜੀ ਹੈ ਬਹੁਤ ਨਾਜ਼ੁਕ ਬਣੀ ਹੋਈ ਹੈ। ਜਿੰਨੇ ਪੇੜ ਸੀ ਉਹ ਢਹਿ ਢੇਰੀ ਹੋ ਗਏ ਨੇ, ਮਿੱਟੀ ਲਗਾਤਾਰ ਗਿਰ ਰਹੀ ਹੈ ਔਰ ਕਿਸੇ ਵੀ ਵੇਲੇ ਇਹ ਬੰਨ੍ਹ ਜਿਹੜਾ ਟੁੱਟ ਸਕਦਾ। ਫਿਲਹਾਲ ਬੰਨ੍ਹ ਟੁੱਟਿਆ ਨਹੀਂ ਹੈ, ਕਿਉਂਕਿ ਲਗਾਤਾਰ ਪਲੇਟਫਾਰਮਾਂ ਤੇ ਗਲਤ ਅਫਵਾਹਾਂ ਵੀ ਜਿਹੜੀਆਂ ਉਹ ਫੈਲ ਰਹੀਆਂ।